ਚ ਮਿਨੀਮਮ ਸਿਟਿੰਗਸ ਚਾਲੀ ਹੋਣੀਆਂ ਚਾਹੀਦੀਆਂ, ਇੱਕ ਸੌ ਵੀਹ ਦਿਨ ਹੋਣੇ ਚਾਹੀਦੇ। Unfortunately, they have been running away, ਭੱਜਦੇ ਨਜ਼ਰ ਆ ਰਹੇ। ਗਵਰਨਮੈਂਟ ਕੋ ਪਰਫਾਰਮੈਂਸ ਵਿਖਾਉਣ ਨੂੰ ਕੁਝ ਵੀ ਹੈ ਨਹੀਂ। ਤਕਰੀਬਨ ਤੁਸੀਂ ਵੇਖੋ, ਪਹਿਲੀ ਦਫਾ ਹੋਇਆ ਪਚੱਤਰ ਸਾਲਾਂ ਦੇ ਵਿੱਚ ਕਿ ਵਿੰਟਰ ਸੈਸ਼ਨ ਹੀ ਨਹੀਂ ਬੁਲਾਇਆ ਗਿਆ। ਹੁਣ ਆ ਸਪੈਸ਼ਲ ਸੈਸ਼ਨ ਦਾ ਨਾਂ ਦੇ ਦਿੱਤਾ, ਕਿਸੇ ਨੂੰ ਪਤਾ ਹੀ ਨਹੀਂ ਸਪੈਸ਼ਲ ਸੈਸ਼ਨ ਕਿਹੜੀ ਗੱਲ ਕਰ। ਇਸ ਗੱਲ ਕਰਨ ਸਪੈਸ਼ਲ ਸੈਸ਼ਨ ਹੈ ਕਿ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਇੱਥੇ ਸਰਕਾਰ ਭਗਵੰਤ ਮਾਨ ਤੇ ਰਨ ਨਹੀਂ ਕਰ ਰਹੇ, ਇੱਥੇ ਤੇ ਗੈਂਗਸਟਰਸ ਰਨ ਕਰ ਰਹੇ ਨੇ। ਫਿਰੌਤੀਆਂ ਦਾ ਦੌਰ, ਗੈਂਗਸਟਰਸ ਦਾ ਦੌਰ, ਡਰੱਗਸ ਦਾ ਦੌਰ, ਇਲੀਗਲ ਮਾਈਨਿੰਗ ਦਾ ਦੌਰ, ਗੁੰਡਾਗਰਦੀ ਦਾ ਦੌਰ। ਕੋਈ ਗਵਰਨਮੈਂਟ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਸਰਕਾਰ ਨੂੰ ਵੀਹ ਮਹੀਨਿਆਂ ਬਾਅਦ ਪਤਾ ਲੱਗਾ ਕਿ ਇੱਕ ਮਹਿਕਮਾ ਜਿਹੜਾ ਸੀ ਉਹ ਐਗਜ਼ਿਸਟ ਹੀ ਨਹੀਂ ਕਰਦਾ। ਮੰਤਰੀ ਸਾਹਿਬ ਮੁੱਛਾਂ ਨੂੰ ਤਾ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰਹੇ। ਵੀਹ ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋਲ ਤਾਂ ਮਹਿਕਮਾ ਹੀ ਹੈ ਨਹੀਂ। ਇਹ ਸਰਕਾਰ ਦਾ ਹਾਲ ਹਾਲ ਹੈ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜਾ ਹੱਥ ਕੀ ਕਰ ਰਿਹਾ। EMPLOYEES ਦੁਖੀ, ਕੋਈ ਇੱਕ ਵੀ ਪ੍ਰੋਮਿਸ ਇਹੋ ਜਿਹਾ ਨਹੀਂ ਜਿਹੜਾ ਮੀਟ ਕੀਤਾ ਹੋਏ। ਦਿੱਲੀ ਵਾਲਿਆਂ ਦਾ ਕਬਜ਼ਾ Punjab ਤੇ ਹੋ ਗਿਆ। ਜਿਸ ਤਰ੍ਹਾਂ ਕਿਸੇ ਟਾਈਮ ਬ੍ਰਿਟਿਸ਼ ਇੰਡੀਆ ਦੇ ਸਰ ਜੌਨ ਲਾਰੈਂਸ ਆਏ ਸੀ ਸਿੱਖ ਰਾਜ ਤੇ ਕਾਬਜ਼ ਹੋਣ ਵਾਸਤੇ, ਇਸ ਤਰ੍ਹਾਂ ਹੀ ਅੱਜ ਮਨੀਸ਼ ਸਿਸੋਦੀਆ ਦਿੱਲੀ 'ਚ ਨਾ ਇਸ ਟਾਈਮ ਐਮਐਲਏ ਹੈ, ਨਾ ਮਿਨਿਸਟਰ ਹੈ। ਉਹਨੂੰ ਸੱਤ ਮਹਿਕਮੇ ਦੇ ਦਿੱਤੇ ਕਿ ਤੁਸੀਂ ਆ ਕੇ ਮਹਿਕਮੇ ਰਨ ਕਰੋ। ਦਾ ਮਤਲਬ ਤਿੰਨ ਸਾਲ ਬਾਅਦ ਇਹਨਾਂ ਨੂੰ ਇਹ ਸਾਫ਼ ਤੌਰ ਉਹਨਾਂ ਨੇ ਮੈਸੇਜ ਦਿੱਤਾ ਕਿ ਪੰਜਾਬੀ ਕਾਬਲ ਹੀ ਨਹੀਂ ਆਪਣੀ ਗਵਰਨਮੈਂਟ ਰਨ ਕਰ। ਕਿਹੜੀ ਪੋਜੀਸ਼ਨ ਦੇ ਵਿੱਚ ਸਿਸੋਦੀਆ ਆਇਆ, ਕਿਹੜੀ ਪੋਜੀਸ਼ਨ ਵਿੱਚ ਸਤਿੰਦਰ ਜੈਨ ਇੱਥੇ ਆਇਆ, ਕਿਹੜੀ ਪੋਜੀਸ਼ਨ ਦੇ ਵਿੱਚ ਆ ਜਿਹੜਾ ਵਿਪੁਲ ਕੁਮਾਰ, ਇਹ ਕਿਹੜੀ ਗੱਲ 'ਚ ਬੈਠਾ ਸੁਪਰ ਚੀਫ ਮਿਨਿਸਟਰ ਬਣਿਆ? ਚੀਫ ਮਿਨਿਸਟਰ ਧੋਖਾ ਕਰ ਰਿਹਾ Punjab ਨੂੰ, ਕਿਉਂਕਿ ਇਹਦੇ ਹੱਥ ਦੇ ਵਿੱਚ ਤਾਂ ਕੋਈ ਚੀਜ਼ ਹੀ ਹੈ ਨਹੀਂ। ਜਿੰਨੀਆਂ ਕੱਲ ਪਰਸੋਂ ਦੀਆਂ ਬਦਲੀਆਂ ਹੋਈਆਂ, ਸਾਰੀਆਂ ਦੀਆਂ ਸਾਰੀਆਂ ਦਿੱਲੀ ਚੋਂ ਹੋ ਰਹੀਆਂ। ਕੇਜਰੀਵਾਲ ਸਾਹਿਬ ਦਾ ਸਾਰਾ ਪੈਰਾਫਰਨੀਲੀਆ ਜਿਹੜਾ ਦਿੱਲੀ ਚੋਂ ਕੱਢਿਆ, ਇੱਥੇ ਆ ਰਿਹਾ, ਪੰਜਾਬੀਆਂ ਤੇ ਬੋਝ ਬਣ ਰਿਹਾ। ਨੌਕਰੀਆਂ ਨਾਨ ਪੰਜਾਬੀਜ਼ ਨੂੰ ਜਾ ਰਹੀਆਂ। ਪੰਜਾਬੀਆਂ ਦਾ ਜੋ ਬੁਰਾ ਹਾਲ ਸਾਡੇ ਬਾਹਰੋਂ ਜਿਹੜੇ ਇਮੀਗ੍ਰੈਂਟਸ ਇੱਥੇ ਘੱਲੇ ਗਏ ਨੇ, ਜੋ ਸਾਡੇ ਨੌਜਵਾਨ ਬੱਚਿਆਂ ਦਾ ਹੋਇਆ, ਚੀਫ ਮਿਨਿਸਟਰ ਉੱਥੇ ਗਏ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਕੋਈ ਰੀਹੈਬਿਲਿਟੇਸ਼ਨ ਪੈਕੇਜ ਹੈ ਉਹਨਾਂ ਵਾਸਤੇ? ਕੀ ਆਫਰ ਕਰਨ ਗਏ ਹੋ ਤੁਸੀਂ? ਤੁਸੀਂ ਤਾਂ ਕਹਿੰਦੇ ਸੀ ਰਿਵਰਸ ਮਾਈਗ੍ਰੇਸ਼ਨ ਹੋਏਗੀ। ਇਹ ਰਿਵਰਸ ਮਾਈਗ੍ਰੇਸ਼ਨ ਕੀ ਇਸ ਢੰਗ ਦੀ ਹੋਏਗੀ ਜੀ? ਤੁਹਾਡੇ ਕੋਲ, ਤੁਸੀਂ ਹੋਮ ਮਿਨਿਸਟਰ ਹੋ, ਇੱਥੇ ਆਲਰੇਡੀ ਗਵਰਨਮੈਂਟ ਦੇ ਕੋਲ ਇਹਨਾਂ ਦੇ ਜਿਹੜੇ ਬਾਹਰ ਘੱਲਣ ਵਾਲੇ ਏਜੰਟਸ ਨੇ, ਇਹਨਾਂ ਦੇ ਅਗੇਂਸਟ ਕਾਨੂੰਨ ਹੈ ਨੇ, ਇੱਥੇ ਹਿਊਮਨ ਟ੍ਰੈਫਿਕਿੰਗ ਦੇ ਕਾਨੂੰਨ ਹੈ। ਤੁਸੀਂ ਹੁਣ ਜਾਗੇ ਹੋ, ਹੁਣ ਕੇਸ ਦਾਇਰ ਕਰਨੇ ਸ਼ੁਰੂ ਕੀਤੇ। ਕੀ ਤੁਸੀਂ ਪ੍ਰੋਮਿਸ ਕਰੋਗੇ Punjab ਦੇ ਲੋਕਾਂ ਨੂੰ ਕਿ ਜਿੰਨੇ ਇਹਨਾਂ ਬੱਚਿਆਂ ਕੋਲ ਪੈਸੇ ਗਏ, ਕਿਉਂਕਿ ਇਹ ਗੁੰਮਰਾਹ ਕਰਕੇ ਲੈ ਕੇ ਗਏ, ਕੀ ਇਹਨਾਂ ਕੋਲ ਰਿਕਵਰੀ ਹੋਏਗੀ?
ਇਹ ਜਿਹੜੇ ਟਰੈਵਲ ਏਜੰਟਸ ਨੇ, ਇਹਨਾਂ ਦੀਆਂ ਜਾਇਦਾਦਾਂ ਤੁਸੀਂ ਕੁਰਕ ਕਰੋਗੇ, ਕਰੋੜਾਂ ਅਰਬਾਂ ਪਤੀ ਇਹ ਲੋਕ ਹੈ ਨੇ। ਤੇ ਮੇਰਾ ਸਿੱਧੇ ਤੌਰ ਇਹ ਮੰਨਣਾ ਕਿ ਇਸ ਧੰਦੇ ਦੇ ਵਿੱਚ ਵੱਡਾ ਰੋਲ Punjab ਪੁਲਿਸ ਦਾ। ਤੁਸੀਂ ਅੱਜ ਹੀ ਵੇਖਿਆ ਕਿ ਬਟਾਲੇ 'ਚ ਏਐਸਆਈ ਫੜਿਆ ਗਿਆ, ਜਿਹੜਾ ਫਿਰੌਤੀਆਂ ਬਾਹਰੋਂ ਲੈਣ ਦੇ ਵਿੱਚ ਸਾਰਿਆਂ ਨੂੰ ਸਹਾਈ ਹੁੰਦਾ ਸੀ। ਕਰੋੜਾਂ ਰੁਪਏ ਉਹਦੇ ਕੋਲ ਫੜੇ ਗਏ ਕਿ ਏਐਸਆਈ ਕੋਲ। ਫਿਰ ਇਹਨਾਂ ਨੇ ਪੰਜਾਹ ਸੱਠ ਸਿਪਾਹੀ ਹਵਲਦਾਰ ਕੱਢਤੇ ਨੇ। ਜਿਨ੍ਹਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ, ਉਹ ਹੋਮ ਮਿਨਿਸਟਰ ਸਿੱਧੇ ਤੌਰ ਭਗਵੰਤ ਮਾਨ ਰਿਸਪੌਂਸਿਬਲ ਹੈ, Director General of Police responsible ਨੇ। ਤੁਸੀਂ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਕੀਤਾ? ਇਹਦੇ ਵਿੱਚ ਇੱਕ ਡੀਐਸਪੀ ਕੱਢਿਆ ਗਿਆ, ਉਹ ਭਗੌੜਾ ਹੋ ਗਿਆ। ਡਰੱਗਸ ਦੇ ਵਿੱਚ ਇੱਕ ਆਈਜੀ ਹੈ, ਉਹ ਭਗੌੜਾ ਹੋਇਆ ਜੀ। ਇਹਨਾਂ ਤੋਂ ਕੋਈ ਗਵਰਨਮੈਂਟ ਦੱਸਣ ਸਹੀ, ਕੋਈ ਸਪੈਸ਼ਲ ਸੈਸ਼ਨ ਇਹਨੂੰ ਨਾ ਦਿੱਤਾ, ਸਾਨੂੰ ਦੱਸੋ ਸਪੈਸ਼ਲ ਕੀ ਹੈ ਇਹਦੇ 'ਚ? ਕਿ Punjab Punjab ਨੂੰ ਕੰਪਲੀਟ ਤੁਸੀਂ ਵਿਹਲਿਆਂ ਕਰਕੇ ਰੱਖ ਦਿੱਤਾ, ਇਹ ਇਹ ਸਪੈਸ਼ਲ ਇਹਦੇ 'ਚ।
सरकार कह रही है कि भ्रष्टाचार पे लगाम कस, कसा जा रहा है लगातार। सर, आपको लगता है, सहमत हैं आप?
ਮੇਰਾ ਖਿਆਲ ਜਿੰਨੀ ਕਰਪਟ ਇਹ ਗਵਰਨਮੈਂਟ ਆ, ਅਜੇ ਤੱਕ ਨਹੀਂ ਕੋਈ ਗਵਰਨਮੈਂਟ ਹੋਈ। ਮੈਂ ਸਾਰਿਆਂ ਪਹਿਲੇ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ, ਅੱਜ ਭਗਵੰਤ ਮਾਨ ਇਹਦਾ ਜਵਾਬ ਦੇ ਕਿ ਵੀਹ ਹਜ਼ਾਰ ਕਰੋੜ ਰੁਪਈਆ ਕੇਜਰੀਵਾਲ ਨੇ ਕਿਹਾ ਸੀ ਅਸੀਂ ਮਾਈਨਿੰਗ ਚੋਂ ਹਰ ਸਾਲ ਦੇਵਾਂਗੇ। ਐਵਰੇਜ ਆਈ ਦੋ ਸੌ ਅਠਾਸੀ ਕਰੋੜ ਦੀ। ਜਿਹੜਾ ਉੱਨੀ ਹਜ਼ਾਰ ਸੱਤ ਸੌ ਕਰੋੜ ਹੈ, ਕਿੱਥੇ ਗਿਆ? ਤਿੰਨਾਂ ਸਾਲਾਂ ਦਾ ਸੱਠ ਹਜ਼ਾਰ ਕਰੋੜ ਰੁਪਈਆ ਬਣਦਾ। Where is that money? ਮੇਰਾ ਡਾਇਰੈਕਟ ਚਾਰਜ ਹੈ, ਸਾਰਾ ਪੈਸਾ ਇਲੀਗਲ ਮਾਈਨਿੰਗ ਦਾ ਦਿੱਲੀ ਵਿੱਚ ਜਾ ਰਿਹਾ ਤੇ ਸੀਐਮਓ ਜਾ ਰਿਹਾ। ਇਹਨਾਂ ਨੇ ਬਹੁਤ ਸਾਰੇ ਪਿਛਲੇ ਮਹੀਨਿਆਂ ਦੇ ਵਿੱਚ ਸੀਐਲਯੂਜ਼ ਕਰਕੇ ਦਿੱਤੇ ਨੇ। ਕਰੋੜਾਂ ਰੁਪਿਆਂ ਦੀ ਫਿਰੌਤੀ ਉਹ ਸੀਐਲਯੂਜ਼ ਤੋਂ ਲਈ ਹੈ। ਤੁਹਾਨੂੰ ਪਤਾ ਹੋਏਗਾ, ਵਿਜੀਲੈਂਸ ਨੇ ਅਠਤਾਲੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਈਅਰ ਮਾਰਕ ਕੀਤੇ ਸੀ, ਜਿਨ੍ਹਾਂ ਦੇ ਅਗੇਂਸਟ ਉਹ ਕਹਿੰਦੇ ਕਰਪਸ਼ਨ ਦੇ ਚਾਰਜੇਸ, ਬੰਦਿਆਂ ਦੇ ਨਾਂ ਹੈ ਨੇ, ਉਹ ਸਾਰੇ ਦੇ ਸਾਰੇ ਉੱਥੇ ਹੀ ਲੱਗੇ। ਅਮਰੂਦਾਂ ਦਾ ਸਕੈਮ ਹੋਇਆ, ਪੀਐਸਆਈ ਦਾ ਸਕੈਮ ਹੋਇਆ, ਹਰ ਸਕੈਮ ਚੱਲਦਾ। ਬਿਜਲੀ ਬੋਰਡ ਦਾ ਤੁਸੀਂ ਵੇਖਿਆ, ਇੱਕ ਐਡੀਸ਼ਨਲ ਚੀਫ ਇੰਜੀਨੀਅਰ ਗ੍ਰਿਫਤਾਰ ਹੋਇਆ, ਉਹਨੇ ਬਿਆਨ ਦਿੱਤਾ ਕਿ Punjab ਦੇ ਹਰ ਬਿਜਲੀ ਬੋਰਡ ਦੇ ਸਰਕਲ ਦੇ ਵਿੱਚ ਹਰਭਜਨ ਸਿੰਘ ਈਟੀਓ ਨੇ ਜ਼ਿੰਮੇਵਾਰੀ ਲਾਈ ਸੀ ਕਿ ਪੈਸਿਆਂ ਦੀ ਕਲੈਕਸ਼ਨ ਕਰਕੇ ਤੇ ਅਸੀਂ ਦਿੱਲੀ ਘੱਲਣੇ। ਉਹ ਬੰਦਾ ਗ੍ਰਿਫਤਾਰ ਹੋਇਆ, ਉੱਥੇ ਦਾ ਉੱਥੇ ਹੀ ਕੰਮ ਰਹਿ ਗਿਆ ਜੀ। ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦਾ, ਮੇਰਾ ਖਿਆਲ ਮੋਸਟ ਕਰਪਟ ਗਵਰਨਮੈਂਟ। ਇਹਨਾਂ ਦੇ ਸਾਰੇ ਮਿਨਿਸਟਰ, ਸਾਰੇ ਮਿਨਿਸਟਰ, ਸਾਰੇ ਐਮਐਲਏ, ਰਿਸ਼ਵਤ ਤੋਂ ਇਲਾਵਾ ਕੰਮ ਹੀ ਇਹਨਾਂ ਨੂੰ ਕੋਈ। ਦੋਨੋਂ ਦੋਨੋਂ ਹੱਥੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਵੱਡੀ ਲੁੱਟ ਹੋ ਰਹੀ। ਅੱਜ ਥਾਣਿਆਂ ਦੇ ਵਿੱਚ, ਅੱਜ ਤਹਿਸੀਲਾਂ ਦੇ ਵਿੱਚ ਰੇਡ ਜਿਹੜੇ ਨੇ ਕਈ ਗੁਣਾ ਇਹ ਕਮਿਸ਼ਨ ਦੇ ਚਲੇ ਗਏ। ਇੱਕ ਇਹਨਾਂ ਦੇ ਰੈਵਨਿਊ ਦੇ ਕਿਸੇ ਰਿਟਾਇਰਡ ਅਫਸਰ ਨੇ ਇਹ ਦੱਸਿਆ ਕਿ ਤਕਰੀਬਨ ਇੱਕ ਹਜ਼ਾਰ ਕਰੋੜ ਰੁਪਏ ਦੀ ਕਲੈਕਸ਼ਨ ਸਾਰੀਆਂ ਸਾਡੀ Punjab ਦੀ ਤਹਿਸੀਲਸ ਦੇ ਵਿੱਚ ਰਿਸ਼ਵਤ ਦੇ ਤੌਰ ਤੇ ਰਜਿਸਟਰੀਆਂ ਕਰਾਉਣ ਤੇ, ਇੰਤਕਾਲ ਕਰਾਉਣ ਤੇ ਇੱਕ ਹਜ਼ਾਰ ਕਰੋੜ ਰੁਪਈਆ, ਤਕਰੀਬਨ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਲ ਦਾ ਬਣਦਾ, ਇਹ ਰਿਸ਼ਵਤ ਜਾਂਦੀ।
ਓਪਨ ਬੋਲੀਆਂ ਲੱਗੀਆਂ ਨੇ, ਸੇਮ ਆਫੀਸਰਸ ਨੇ, ਕੋਈ ਆਨਸਰੇਬਲ ਹੈ ਨਹੀਂ। ਅਮਰੂਦਾਂ ਦੇ ਸਕੈਮ ਵਿੱਚ ਜਿਹੜੇ ਅਫਸਰ ਨੇ, ਥੱਲੜਿਆਂ ਨੂੰ ਗ੍ਰਿਫਤਾਰ ਕਰ ਲੈਂਦੇ, ਸਿਪਾਹੀਆਂ ਹੌਲਦਾਰਾਂ ਨੂੰ, ਉਤਲਿਆਂ ਨੂੰ ਪੁੱਛਦਾ ਕੋਈ ਨਹੀਂ। ਐਂਡ ਇਹ ਸਿੱਧੋ ਮੈਂ ਸਿੱਧਾ ਚਾਰਜ ਲਾ ਰਿਹਾ ਡਾਇਰੈਕਟਲੀ, ਜਿਨ੍ਹਾਂ ਦਿਨਾਂ ਦੇ ਵਿੱਚ ਕੇਜਰੀਵਾਲ ਅੰਦਰ ਸੀ, ਇਹ ਜਿੰਨਾ ਪੈਸਿਆਂ ਦੀ ਹੁੰਦੀ ਰਹੀ ਹੈ, ਲੁੱਟ ਖਸੁੱਟ ਹੋਈ ਹੈ, ਫਰੌਤੀਆਂ ਹੋਈਆਂ ਨੇ, ਇਹਦੇ ਚ ਸਿੱਧੇ ਤੌਰ C M O responsible, senior most officers responsible ਨੇ।
रवनीत बिट्टू जी कह रहे हैं कि इस्तीफा देना चाहिए मुख्यमंत्री को, दूसरी तरफ कुंवर विजय प्रताप कह रहे हैं कि मुख्यमंत्री को अब ये पद किसी और को देना चाहिए, तो आपको लगता है कि
ਮੈਂ ਰਵਨੀਤ ਬਿੱਟੂ ਨੂੰ ਕਹਿਣਾ ਚਾਹੁੰਦਾ, ਜੇ ਸੀਐਮਓ ਦਾ ਅਸਤੀਫਾ ਦਿਵਾਣਾ ਚੀਫ ਮਿਨਿਸਟਰ ਦਾ, ਤੇ ਘੱਟ ਤੋਂ ਘੱਟ ਆਪਣੀ ਵਿਚੋਲਗੀ ਤੇ ਬੰਦ ਕਰ। ਮਿਨਿਸਟਰੀ ਆਫ ਹੋਮ ਅਫੇਅਰਸ ਨਾਲ ਤੇ ਹਰ ਦਸਵੇਂ ਦਿਨ ਤੂੰ ਭਗਵੰਤ ਮਾਨ ਨੂੰ ਮਿਲਾਨਾ, ਇੱਥੇ ਤੁਸੀਂ ਡਰਾਮਾ ਕਰੀ ਜਾਂਦੇ ਹੋ ਉਹਦੇ ਘਰ ਦੇ ਬਾਹਰ ਖਲੋ ਕੇ, ਹਰ ਰੋਜ਼ ਚਾਰ ਵਾਰ ਤੂੰ ਗੱਲ ਕਰਨਾ।
ਬਾਜਵਾ ਸਾਹਿਬ, ਜਿਹੜਾ ਤੁਸੀਂ ਚਾਰਜ ਲਾ ਰਹੇ ਹੋ, ਜਿਹੜਾ
ਇਹ ਮੇਰਾ ਸਿੱਧਾ ਚਾਰਜ ਹੈ ਕਿ ਬਕਾਇਦਾ ਤੌਰ ਭਾਜਪਾ ਜਿਹੜੀ ਹੈ, ਇਹ ਥਰੂ ਰਵਨੀਤ ਬਿੱਟੂ ਇਹਦੇ ਨਾਲ in touch, every single day they are in touch. ਪਿਛਲੇ ਦਿਨ ਵੀ ਗੁਪਤ ਮੀਟਿੰਗ।
ਬਾਜਵਾ ਸਾਹਿਬ, ਤੁਹਾਡੀ ਮੰਗ ਕੀ ਹੈ? ਜਿਹੜੀ ਤੁਸੀਂ ਕਰਪਸ਼ਨ ਦੇ ਚਾਰਜ ਲਾ ਰਹੇ ਹੋ, ਤੁਹਾਡੀ ਡਿਮਾਂਡ ਕੀ ਹੈ?
ਹਾਂਜੀ, ਮੇਰੇ ਵੇਖੋ ਗੱਲ ਤੁਸੀਂ, ਅਸੀਂ ਚਾਹੁੰਦੇ ਆ ਫ੍ਰੀ ਐਂਡ ਫੇਅਰ ਇਨਕੁਆਰੀ ਹੋਏ, ਪਰ ਕਰੇਗਾ ਕੌਣ?
ਤੁਸੀਂ ਚਾਹੁੰਦੇ ਕੀ? ਕੌਣ ਕਰੇਗਾ?
ਜਦੋਂ ਕਰਵਾਉਣ ਵਾਲੇ ਇਹ ਨੇ ਤੇ ਕੌਣ ਇਹ ਕਰੇਗਾ ਜੀ? ਤੁਸੀਂ ਸਮਝਦੇ ਹੋ ਕਿ ਇਹਨਾਂ ਦੇ ਵਿੱਚ ਕੋਈ ਬੰਦਾ, ਅਜੇ ਲਿਕਰ ਦਾ ਸਕੈਮ ਜਿਹੜਾ ਦਿੱਲੀ 'ਚ, ਅਜੇ ਸੈਂਟਰਲ ਗਵਰਨਮੈਂਟ ਨੇ Punjab ਦੇ ਵਿੱਚ ਇਹਨਾਂ ਦਾ ਪ੍ਰੋਬ ਸ਼ੁਰੂ ਨਹੀਂ ਕੀਤਾ। ਸਾਨੂੰ ਕੋਈ ਆਸ ਉਮੀਦ ਇਹਨਾਂ ਤੇ ਹੈ ਨਹੀਂ ਮਦਨ ਜੀ। ਜੇ ਤੁਸੀਂ ਸੋਚੋ ਇਹਦੇ ਤੇ ਆਸ ਉਮੀਦ ਹੈ ਤੇ ਰਲੇ ਨੇ ਜੀ। ਕਰੋੜਾਂ ਦੇ ਵਿੱਚ ਹਵਾਲੇ ਦੇ ਜ਼ਰੀਏ ਪੈਸਾ, ਮੈਂ ਭਗਵੰਤ ਨੂੰ ਪੁੱਛਣਾ ਚਾਹਨਾ, ਜਿਹੜਾ ਮੈਲਬਨ ਤੇ ਆਸਟ੍ਰੇਲੀਆ 'ਚ ਗਿਆ, ਜਿਹੜਾ ਕੈਨੇਡਾ 'ਚ ਗਿਆ, ਉਹ ਕਿਹਦਾ ਪੈਸਾ? ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣਾ ਚਾਹਣਗੇ? ਇਹ ਜਿਹੜਾ ਪੈਸਾ ਪਿਛਲੇ ਸਾਲਾਂ ਵਿੱਚ ਸੀਐਲਯੂ ਤੋਂ ਪੈਸੇ ਲਏ, ਮਾਈਨਿੰਗ ਤੋਂ ਪੈਸੇ ਲਏ, ਸ਼ਰਾਬ ਚੋਂ ਪੈਸੇ ਲਏ ਨੇ, ਆ ਰੈਵਨਿਊ ਦੇ ਵਿੱਚ ਰੋਜ਼ ਪੈਸੇ ਜਾ ਰਹੇ ਨੇ, ਇਹ ਪੈਸਾ ਜਾ ਕਿੱਥੇ ਗਿਆ? ਡਰੱਗਸ ਦਾ ਜਿਹੜਾ ਪੈਸਾ ਸਾਨੂੰ ਪਤਾ ਲੱਗਾ ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਦੇ ਵਿੱਚ ਵੱਡੇ ਪੈਮਾਨੇ ਤੇ ਵਾਇਆ ਹਵਾਲਾ ਜਾ ਰਿਹਾ, ਕਰਵਾਓ ਇਹਦੀ ਇਨਵੈਸਟੀਗੇਸ਼ਨ। ਮੇਰਾ ਸਿੱਧਾ ਚਾਰਜ ਹੈ ਕਿ ਇਹ ਰਿਸਪੌਂਸਿਬਲ।
ਬਾਜਵਾ ਸਾਹਿਬ, ਸਰਕਾਰ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੀ ਹੈ ਕਿ ਕਿਸਾਨਾਂ ਦੇ ਵੀ ਹੈਲਪਫੁਲ ਹੋਏਗੀ ਔਰ ਜਿਹੜੇ ਡਿਪੋਰਟ ਕੀਤੇ ਨੇ ਲੋਕ, ਉਹਨਾਂ ਵਾਸਤੇ?
ਮੈਂਟਲ ਹੈਲਥ ਤੇ ਮੇਰਾ ਖਿਆਲ ਇਹਨਾਂ ਵਾਸਤੇ ਸਾਰਿਆਂ ਨੂੰ ਬੈਟਰ ਰਹੇਗਾ, ਹੋਰ ਤੇ ਕਿਸੇ ਨੂੰ ਫਾਇਦਾ ਹੋਏ ਨਾ ਹੋਏ। ਇਸ ਬਿਮਾਰੀ ਦਾ ਜ਼ਿਆਦਾ ਲਾਭ ਸਿੱਧੇ ਤੌਰ ਭਗਵੰਤ ਨੂੰ ਤੇ ਇਹਦੀ ਕੈਬਨਿਟ ਨੂੰ ਚਾਹੀਦਾ, ਕਿਉਂਕਿ ਇਹਨਾਂ ਦੇ ਵਿੱਚ ਕੋਈ ਸਟੇਬਲ ਹੀ ਬੰਦਾ ਹੈ ਨਹੀਂ। ਬਹੁਤਾ ਚਿਰ ਇਹਨੇ ਲਾਸਟ ਕਰਨਾ ਨਹੀਂ। ਤੁਹਾਨੂੰ ਮੈਂ ਪਹਿਲੇ ਦੱਸਿਆ ਸੀ, ਜਦੋਂ ਵੀ ਕਿਤੇ ਪੰਜ ਚਾਰ ਮਹੀਨਿਆਂ ਜਹਾਜ਼ ਲੱਗਾ ਮਹਾਰਾਸ਼ਟਰ ਵਾਲਾ ਆ ਕੇ, ਏਕਨਾਥ ਸ਼ਿੰਦੇ ਤਿਆਰੀ 'ਚ ਪੂਰਾ।
ਬਾਜਵਾ ਜੀ, ਕਾਂਗਰਸ ਦੀ ਰਣਨੀਤੀ ਕੀ ਹੈ ਅੱਜ ਦੀ ਵੈਸੇ ਅੰਦਰ ਸਦਨ ਚ?
ਇਹ ਸਾਡੀ ਰਣਨੀਤੀ ਤੇ ਇਹਨਾਂ ਨੂੰ ਐਕਸਪੋਜ਼ ਕਰਨ ਦੀ ਜੀ, ਸਦਨ ਦੇ ਵਿੱਚ Punjab ਦੇ ਲੋਕਾਂ ਸਾਹਮਣੇ ਐਕਸਪੋਜ਼ ਕਰਨ ਦੀ ਹੈ ਕਿ ਕਿਸ ਕਿਸਮ ਦੇ ਲੋਕ ਤੁਸੀਂ ਲੈ ਕੇ ਆਂਦੇ ਸੀ। ਇਹ ਚੇਂਜ ਲੈ ਕੇ ਆਣਗੇ ਜੀ। ਇਹਨਾਂ ਨੇ Punjab ਨੂੰ ਤੇ ਟੋਟਲੀ ਸਟੈਂਡ ਸਟਿਲ ਤੇ ਕਰ ਦਿੱਤਾ।
ਕੋਈ ਪੰਜਾਬੀ ਵਾਸਤੇ ਕੋਈ ਫਿਊਚਰ ਨਹੀਂ, ਬਾਰਡਰ ਸਾਡੇ ਬੰਦ ਨੇ। ਕਿਸੇ Punjab ਦੇ ਇੱਕ ਪਿੰਡ, ਇੱਕ ਸ਼ਹਿਰ ਦੇ ਵਿੱਚ ਕੋਈ ਇੱਕ ਆਨੇ ਦਾ
ਏਜੰਡਾ ਤੁਹਾਡੇ ਕੋਲੇ ਪਹੁੰਚ ਗਿਆ ਜੀ ਵਿਧਾਨ ਸਭਾ ਦਾ?
ਵੇ ਤੁਸੀਂ ਹੈਰਾਨੀ ਹੋਏਗੀ, ਅਜੇ ਤੱਕ as a leader of the opposition ਅੱਜ ਕੁਐਸਚਨ ਅੱਜ ਕੁਐਸਚਨ ਆਰ ਲੱਗਾ, ਸਾਨੂੰ ਅਜੇ ਤੱਕ ਜਵਾਬ ਨਹੀਂ ਪਹੁੰਚੇ। ਸਾਡੇ ਕੋਲ ਕੋਈ ਏਜੰਡਾ ਨਹੀਂ ਕਿ ਅੱਜ ਹੋਣਾ ਕੀ ਹੈ। ਇਸ ਕਿਸਮ ਦੀ ਗਵਰਨਮੈਂਟ ਹੈ ਜੀ।
सर, आप कह रहे थे कि बीजेपी के टच में मान साहब, बात अधूरी रह गई।
नहीं, मैंने तो आपको बता रखा है, ये आज से नहीं, पिछले साल डेढ़ से मैंने फ्लोर ऑफ the house पर भी कहा, विधानसभा में भी कहा कि this man is very much in touch with the Bharatiya Janata Party. जब केजरीवाल इसको हटाने का फैसला करेगा तो ये अपना सामान उठाकर वहां चला जाएगा। और बिट्टू गो बिटवीन है, जो पुल का काम करता है वो बिट्टू करता है। और ये टोटली ड्रामा है। जितने बिट्टू शिट्टू के आदमी पकड़े हैं, वीवीआईपी ट्रीटमेंट उनको मिल रही है और ड्रामा रचाया जा रहा है।
आम आदमी पार्टी के विधायक अभी भी आपके संपर्क में हैं सर?
ਬਾਜਵਾ ਸਾਹਿਬ, ਫਾਈਨੈਂਸ਼ੀਅਲ
हाँ जी,
आम आदमी पार्टी के विधायक अभी भी आपके संपर्क में हैं?
सौ परसेंट है जी।
कितने हैं सर, कब तक?
सारे मैंने आपको नंबर तो बताने नहीं, मगर जितने मैंने बताए उतने हैं।
तीस।
ये जैसे दिलजीत दोसांझ के जो शो होता है उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ।
ਬਾਜਵਾ ਸਾਹਿਬ
मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना। <laughs>
ਬਾਜਵਾ ਸਾਹਿਬ, ਫਾਈਨੈਂਸ਼ੀਅਲ ਕ੍ਰਾਈਸਿਸ Punjab ਦੇ ਵਿੱਚ ਬਹੁਤ ਵੱਡਾ ਹੈਗਾ। ਹੁਣ ਤੱਕ ਕਰਜ਼ੇ ਦੀ ਲਿਮਟ ਜਿੰਨੀ ਸੀਗੀ, ਤਿੰਨ ਮਹੀਨੇ ਪਹਿਲਾਂ ਹੀ ਉਹ ਪੂਰੀ ਹੋ ਚੁੱਕੀ ਆ। ਹੁਣ ਕਰਜ਼ਾ ਲੈਣ ਦੀ ਵੀ ਹੈਸੀਅਤ ਦੇ ਵਿੱਚ Punjab ਹੈ ਨਹੀਂ। ਤੁਸੀਂ ਵਾਈਟ ਪੇਪਰ ਦੀ ਕੋਈ ਮੰਗ ਕਰੋਗੇ? ਕਿਉਂਕਿ ਫਾਈਨੈਂਸ਼ੀਅਲ ਕੰਡੀਸ਼ਨ Punjab ਦੀ ਪਤਾ ਹੋਣਾ ਚਾਹੀਦਾ ਕਿ ਸਟੇਟ ਕਿੱਥੇ ਜੇ ਖੜਾ ਇਸ ਟਾਈਮ। ਉੱਨੀ ਹਜ਼ਾਰ ਕਰੋੜ ਰੁਪਏ ਸਬਸਿਡੀ ਇਲੈਕਟ੍ਰਿਸਿਟੀ ਦਾ, ਇਸ ਤੋਂ ਇਲਾਵਾ ਚਾਰ ਹਜ਼ਾਰ ਕਰੋੜ ਰੁਪਏ ਹਾਲੇ ਤੱਕ ਪੈਂਡਿੰਗ ਪਿਆ ਪੀਐਸ।
ਵੇਖੋ, ਵਾਈਟ ਪੇਪਰ, ਕਾਲੇ ਰਾਜ ਦੇ ਵਿੱਚ ਵਾਈਟ ਪੇਪਰ ਦੀ ਅਸੀਂ ਮੰਗ ਕਰਾਂਗੇ। ਰਾਜ ਕਾਲਾ, ਮੰਗ ਅਸੀਂ ਵਾਈਟ ਪੇਪਰ ਰਹੇ ਹਾਂ। ਕੀ ਇਹਨਾਂ ਕੋ ਪੇਪਰ ਮੰਗਾਂਗੇ? ਪੇਪਰ ਤੇ ਸਾਰੇ Punjab ਦੇ ਜਿਹੜੇ ਨੇ ਨਾ ਗਿਰਵੀ ਕਰ ਦਿੱਤੇ ਨੇ।
यार, मैं बाइट करवा रही हूँ, आप बात बाजवा जी की।
ਤੋ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਹੈ। ਇਹ बर्बादें गुलिस्तां करने को कहते एक ही उल्लू काफी है, हर शाख पे उल्लू बैठा है, अंजाम गुलिस्तां क्या होगा। Punjab ਦੇ ਤੇ ਹਾਲਾਤ ਉਹ ਨੇ, ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ, ਲੋਕ ਉਡੀਕਦੇ ਫਿਰਦੇ ਨੇ ਇਲੈਕਸ਼ਨ ਆਏ ਤੇ ਤੁਸੀਂ ਵੇਖਿਓ ਇਹਨਾਂ ਦੀ ਛਿੱਲ ਲਾਂਦੇ ਕਿਸ ਤਰ੍ਹਾਂ।
ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲਬਾਤ ਕਹੀ ਜਾ ਰਹੀ ਸੀਗੀ। ਦਿੱਲੀ ਦੇ ਵਿੱਚ ਪੱਚੀ ਸੌ ਮੰਗ ਕਰ ਰਹੇ ਨੇ, ਹਾਲੇ ਤੱਕ ਦਿਨ ਚਾਰ ਵੀ ਨਹੀਂ ਹੋਏ ਸਰਕਾਰ ਬਣੇ ਨੂੰ।
ਛੋਟੇ ਵੀਰੇ, ਇਹਨਾਂ ਕੋ ਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ, ਇਹਨਾਂ ਹਜ਼ਾਰ ਰੁਪਈਆ ਕਿਸੇ ਨੂੰ ਕੀ
Punjab 'ਚ ਤਿੰਨ ਸਾਲ ਹੋ ਗਏ।
सर, इधर।
ਦੇਣਾ?
ਬਾਜਵਾ ਜੀ, ਤੁਸੀਂ ਉਹਦੇ ਤੁਹਾਡੇ ਸਟੈਂਡ ਕਰਦੇ ਹੋ ਤੀਹ ਤੀਹ ਵਿਧਾਇਕ ਜਿਹੜੇ?
ਮੈਂ ਕਿਹਾ ਜੀ, ਇਹਨਾਂ ਕੋਲ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ, ਇਹਨਾਂ ਨੇ ਔਰਤਾਂ ਨੂੰ ਕੀ ਦੇਣਾ?
ਬਾਜਵਾ ਜੀ, ਤੀਹ ਤੀਹ
ਜ਼ਹਿਰ ਖਾਣ ਜੋਗੇ ਪੈਸੇ ਹੈ।
ਤੁਸੀਂ ਮੰਗ ਕਰੋਗੇ ਵਿਧਾਨ ਸਭਾ ਦੇ ਅੰਦਰ ਜੀ ਇਸ ਚੀਜ਼?
ਵਿਧਾਇਕਾਂ
ਉਹ ਮੈਂ ਤੇ ਸਾਰੀਆਂ ਹੀ ਮੰਗਾਂ ਰੱਖਾਂਗਾ, ਇਹਨਾਂ ਕੋਲ ਕੁਝ ਹੋਏ। ਇਹ ਮੰਗਤਿਆਂ ਕੋ ਕੀ ਮੰਗਾਂ ਜੀ?
ਬਾਜਵਾ ਜੀ, ਤੀਹ ਵਿਧਾਇਕ ਜਿਹੜੇ ਤੁਹਾਡੇ ਥੋੜੇ ਵਧੇ ਆ ਕਿ ਹੱਲੇ ਨਹੀਂ ਜਿਹੜੇ ਤੁਹਾਡੇ ਸੰਪਰਕ 'ਚ ਨੇ?
ਹੁਣ ਬੱਤੀਆਂ ਤੇ ਪਹੁੰਚ ਗਏ ਨੇ, ਬੱਤੀਆਂ ਤੇ।
ਇਹ ਸਨ ਵਿਰੋਧੀ ਧਿਰ ਦੇ ਨੇਤਾ Partap Singh Bajwa, ਜਿਨ੍ਹਾਂ ਨੇ ਸਪਸ਼ਟ ਤੌਰ ਤੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਕਿਹਾ ਕਿ ਕਿਹੜਾ ਮੁੱਦਿਆਂ ਨੂੰ ਲੈ ਕੇ ਅੱਜ ਦਾ ਵਿਸ਼ੇਸ਼ ਦੋ ਦਿਨ ਦਾ ਜਿਹੜਾ ਸੈਸ਼ਨ ਬੁਲਾਇਆ ਗਿਆ। ਅਜੇ ਤੱਕ ਵਿਰੋਧੀ ਧਿਰ ਦੇ ਲੀਡਰਾਂ ਨੂੰ ਵੀ ਏਜੰਡਾ ਜਿਹੜਾ ਉਹ ਨਹੀਂ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਲੰਘੇ ਸਮੇਂ ਵਿੱਚ ਲਗਾਤਾਰ ਮੰਗ ਕਰ ਰਹੀ ਸੀ, ਜਦੋਂ ਉਹ ਵਿਰੋਧੀ ਧਿਰ ਦੇ ਵਿੱਚ ਸੀ, ਕਿ ਸੈਸ਼ਨ ਹੈ ਜਿਹੜਾ ਉਹ ਵੱਡਾ ਹੋਣਾ ਚਾਹੀਦਾ, ਤਾਂ ਜੋ Punjab ਦੇ ਸਾਰੇ ਮੁੱਦਿਆਂ ਦੇ, ਸਾਰੇ ਹਲਕਿਆਂ ਦੇ ਮੁੱਦਿਆਂ ਦੇ ਉੱਤੇ ਜਿਹੜਾ ਹੈਗਾ ਉਹ ਗੱਲਬਾਤ ਹੋ ਸਕੇ, ਮੁੱਦੇ ਜਿਹੜੇ ਨੇ ਉਹ ਲੋਕ ਆਪੋ ਆਪਣੇ ਹਲਕਿਆਂ ਦੇ ਰੱਖ ਸਕਣ। ਪਰ ਮਹਿਜ਼ ਦੋ ਦਿਨ ਦਾ ਜਿਹੜਾ ਇਹ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ, ਉਹਨਾਂ ਨੇ ਕਿਹਾ ਕਿ ਇਹ ਸਮਾਂ ਬਹੁਤ ਘੱਟ ਹੈ, ਇਸ ਦੇ ਵਿੱਚ ਆਮ ਲੋਕਾਂ ਦੇ ਜਿਹੜੇ ਮੁੱਦੇ ਨੇ, ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਰੱਖਣ ਦੇ ਲਈ ਬਹੁਤ ਘੱਟ ਸਮਾਂ ਹੈ। ਉਹਨਾਂ ਨੇ ਕਿਹਾ ਕਿ ਅਸੀਂ ਮੰਗ ਕਰਾਂਗੇ ਤੇ ਨਿਖੇਧੀ ਵੀ ਕੀਤੀ ਹੈ ਕਿ ਮਹਿਜ਼ ਦੋ ਦਿਨ ਦਾ ਸੈਸ਼ਨ ਬੁਲਾਇਆ ਗਿਆ। ਉਹਨਾਂ ਨੇ ਇਸ ਤੋਂ ਇਲਾਵਾ ਜਿਹੜੇ ਹੋਰ ਇੱਥੇ ਵਿਧਾਇਕ ਪਹੁੰਚਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਪਲ ਪਲ ਦੀ ਅਪਡੇਟ ਹੈ ਜਿਹੜੀ ਇਸ ਸੈਸ਼ਨ ਸੰਬੰਧੀ ਅਸੀਂ Ajit WebTV ਦੇ ਮਾਧਿਅਮ ਰਾਹੀਂ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ।
ਨਹੀਂ, ਦੇਖੋ, ਜਿਵੇਂ ਤੁਸੀਂ ਆਪ ਗੱਲ ਕੀਤੀ, ਲਗਾਤਾਰ ਕਦੋਂ ਦਾ ਕਿਸਾਨੀ ਦਾ ਮਸਲਾ ਚੱਲ ਰਿਹਾ। ਸੋ ਜਿਹੜੀ ਆਪਣੀ ਕਿਸਾਨੀ ਦੀ ਜਿਹੜੀ ਫਾਊਂਡੇਸ਼ਨ ਹੈ, ਹੋਂਦ ਹੈ ਜਿਹੜੀ, ਉਹ ਆਪਣੇ ਖੇਤੀਬਾੜੀ ਨੀਤੀ ਹੈ। ਤੇ ਕਦੋਂ ਦੇ ਮਾਨ ਸਾਹਿਬ ਕਹਿ ਰਹੇ ਵੀ ਅਸੀਂ ਖੇਤੀਬਾੜੀ ਨੀਤੀ ਨਵੀਂ ਬਣਾਵਾਂਗੇ, ਉਹਦੇ ਉੱਤੇ ਕੋਈ ਵਿਚਾਰ ਵਟਾਂਦਰਾ ਕਰਾਂਗੇ, ਤੇ ਇਸ ਤੋਂ ਵਧੀਆ ਕੀ ਮੌਕਾ ਹੈ? ਮੈਂ ਤਾਂ ਕਦੋਂ ਦਾ ਕਹਿ ਰਿਹਾ ਵੀ ਇੱਥੇ ਅੱਜ ਤੁਸੀਂ ਜਥੇਬੰਦੀਆਂ ਨੂੰ ਵੀ ਬੁਲਾ ਲੈਂਦੇ, ਜਿਹੜੇ ਸਾਇੰਟਿਸਟ ਉਹਨਾਂ ਨੂੰ ਵੀ ਬੁਲਾ ਲਓ, ਸਾਰੀ ਰਾਜਨੀਤਿਕ ਦਲ ਤਾਂ ਸਾਰੇ ਇੱਥੇ ਹੈਗੇ ਹੀ ਹੈ, ਤੇ ਉਹਦੇ ਤੇ ਚਰਚਾ ਤਾਂ ਕਰੋ, ਆਪਾਂ ਆਪਣਾ ਘਰ ਤਾਂ ਸੁਧਾਰੀਏ। ਸੈਂਟਰ ਨਾਲ ਜਿਹੜੇ ਮਸਲੇ ਉਹ ਟੇਕ ਅਪ ਹੋ ਰਹੇ ਹੈ, ਪਰ ਐਟਲੀਸਟ ਆਪਣੀ ਨੀਤੀ ਦਿਖਾ ਤਾਂ ਦਿਓ ਸਾਨੂੰ ਵੀ ਉਹ ਨੀਤੀ ਕਿੱਥੇ ਹੈ, ਕੀ ਉਹਦੇ ਵਿੱਚ ਲੈ ਕੇ ਆਏ।
ਕਿਉਂ ਨਹੀਂ ਇਹ ਇੰਪਲੀਮੈਂਟ ਕੀਤੀ ਜਾ ਰਹੀ? ਤੁਸੀਂ ਵੀ ਉਸ ਪਾਲਿਸੀ ਮੇਕਿੰਗ ਦਾ ਪਾਰਟ ਹੋ।
ਨਹੀਂ, ਇੰਪਲੀਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ। ਮੈਂ ਤਾਂ ਕਹਿ ਰਿਹਾ ਉਹਦੇ ਤੇ ਚਰਚਾ ਤਾਂ ਕਰੀਏ ਆਪਾਂ। ਅਸੀਂ ਮੈਂ ਐਜ਼ ਅ ਕਿਸਾਨ ਦਾ ਬੇਟਾ ਹੋਣ ਦੇ ਨਾਤੇ ਮੈਂ ਵੀ ਕੋਈ ਉਹਦੇ ਵਿੱਚ ਆਪਣਾ ਕੋਈ ਇਨਪੁਟ ਦੇਵਾਂਗਾ, ਉਹਦੇ ਉੱਤੇ ਚਰਚਾ ਤਾਂ ਕਰੀਏ। ਤੋਂ ਬਿਨਾਂ ਚਰਚਾ ਕਿਵੇਂ ਗੱਲ ਬਣੂਗੀ?
ਜਾਖੜ ਸਾਹਿਬ, ਜਿਹੜੀ ਕੇਂਦਰ ਦੀ ਤਰਫੋਂ ਨਵੀਂ ਖੇਤੀ ਮੰਡੀ ਨੀਤੀ ਦਾ ਡਰਾਫਟ ਸੂਬਿਆਂ ਨੂੰ ਭੇਜਿਆ, Punjab 'ਚ ਉਸ ਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ।
ਹਾਂਜੀ,
ਤੁਸੀਂ ਹਾਂ ਹਾਂ ਪੱਕੀ ਹੋ ਨਾ ਪੱਕੀ ਹੋ?
ਨਹੀਂ ਨਹੀਂ, ਉਹਦੇ ਵਿੱਚ ਵੀ ਅਗੇਨ ਕੋਈ ਚਰਚਾ ਤਾਂ ਹੋਈ ਨਹੀਂ।
ਸਾਹਮਣੇ ਦੇਖ ਕੇ ਜਾ ਕੇ ਗੁਰਿੰਦਰ, ਮਾਈਕ ਯਾਰ ਮੂੰਹ ਪਰ ਚਲ ਗਿਆ ਯਾਰ।
ਸੈਂਟਰਲ ਗਵਰਨਮੈਂਟ ਨੇ ਕੀ ਮੰਗਿਆ ਸੀ? ਉਹਨਾਂ ਨੇ ਮੰਗਿਆ ਸੀ ਵੀ ਸਾਨੂੰ ਆ ਅਸੀਂ ਪਾਲਿਸੀ ਬਣਾਉਣਾ ਚਾਹੁੰਦੇ ਹਾਂ, ਉਹਦੇ ਤੇ ਤੁਸੀਂ ਆਪਣੇ ਸੁਝਾਅ ਦਿਓ। ਤੇ ਕੀ ਸੁਝਾਅ ਦਿੱਤੇ ਉਹ ਸਾਨੂੰ ਵੀ ਨਹੀਂ ਪਤਾ ਕੀ ਸੁਝਾਅ ਦਿੱਤੇ ਸਰਕਾਰ ਨੇ, ਉਹਦੇ ਉੱਤੇ ਚਰਚਾ ਕਰ ਲੈਂਦੇ।
ਉਹਨਾਂ ਨੇ ਕਹਿੰਦੇ ਕਿ ਅਸੀਂ ਮਨਾ ਕਰਤਾ ਅਸੀਂ।
ਨਹੀਂ, ਮਨਾ ਕਰ ਦਿਓ, ਨੋ ਪ੍ਰੋਬਲਮ, ਮਨਾ ਕਰ ਦਿਓ, ਆਪਣੇ ਆਪਣਾ ਰਾਈਟ ਹੈ, ਪਰ ਤੁਸੀਂ ਆਪਣੇ ਵਿਚਾਰ ਤਾਂ ਭੇਜੋ ਵੀ ਸਾਡੇ Punjab ਨੂੰ, ਆਪਣੇ ਸੂਬੇ ਨੂੰ ਕਿਸ ਚੀਜ਼ ਦਾ ਫਾਇਦਾ ਹੋਊਗਾ। ਉਹਦੇ ਉੱਤੇ ਅੱਜ ਬਹੁਤ ਵਧੀਆ ਤੁਸੀਂ ਗੱਲ ਕੀਤੀ, ਉਹਦੇ ਉੱਤੇ ਚਰਚਾ ਕਰ ਲੈਂਦੇ ਵੀ ਆਪਾਂ ਕੀ ਬਣਾ ਕੇ ਭੇਜਣਾ, ਆਪਾਂ ਨੂੰ Punjab ਨੂੰ ਕੀ ਸੂਟ ਕਰਦਾ, ਪਰ ਉਹਦੇ ਤੇ ਕੋਈ
ਪ੍ਰਸਤਾਵ ਲਿਆਉਣ ਨੂੰ ਲੈ ਕੇ ਵੀ ਕੋਈ ਚਰਚਾ ਨਹੀਂ ਹੋਈ ਹਾਲੇ ਤੱਕ, ਕਿਉਂਕਿ ਵਿਧਾਨ ਸਭਾ ਦੇ ਵਿੱਚ ਪ੍ਰਸਤਾਵ ਲਿਆਉਣ ਦੀ ਗੱਲਬਾਤ ਵੀ ਕਹੀ ਜਾ ਰਹੀ ਸੀ ਕਿ ਲਿਆ ਕੇ ਇੱਥੇ ਵਿਧਾਨ ਸਭਾ ਦੇ ਵਿੱਚ ਪੁਖਤਾ ਤੌਰ ਤੇ ਇਸ ਨੂੰ ਰੱਦ ਕੀਤਾ ਜਾਵੇ।
ਹਾਂਜੀ ਨਹੀਂ, ਦੇਖੋ, ਗੱਲ ਗੱਲਾਂ ਬਾਤਾਂ ਹੀ ਹੋ ਰਹੀ ਹੈ। ਮੈਂ ਤੁਹਾਨੂੰ ਇੱਕ ਹੋਰ ਉਦਾਹਰਣ ਦਿੰਦਾ। ਅੱਜ ਸਵੇਰੇ ਅਗੇਨ ਇੱਕ ਖਬਰ ਲੱਗੀ ਸੀ, ਜਿਹੜੇ ਐਡੀਸ਼ਨਲ ਚੀਫ ਸੈਕਟਰੀ Punjab ਦੇ ਫਾਈਨੈਂਸ ਫਾਈਨੈਂਸ ਕਮਿਸ਼ਨਰ ਜਿਹੜੇ ਹੈ, ਉਹ ਡੀਸੀਜ਼ ਨੂੰ ਉਹਨਾਂ ਨੇ ਕੱਲ ਧਮਕਾਇਆ ਹੈ ਵੀ ਸਰਕਾਰ ਨੇ, Punjab ਸਰਕਾਰ ਨੇ ਨਵੰਬਰ ਦੇ ਵਿੱਚ ਇੱਕ ਐਨਓਸੀ ਦੇ ਰਿਗਾਰਡਿੰਗ ਇੱਕ ਪਾਲਿਸੀ ਉਹਨਾਂ ਨੇ ਲਾਗੂ ਕਰਤੀ, ਉਹ ਨੋਟੀਫਾਈ ਵੀ ਹੋ ਗਈ। ਕੱਲ ਐਫ ਸੀ ਆਰ ਤੇ ਐਡੀਸ਼ਨਲ ਚੀਫ ਸੈਕਟਰੀ ਡੀਸੀਜ਼ ਨੂੰ ਧਮਕਾ ਰਹੇ ਆ ਵੀ ਕਰਪਸ਼ਨ ਨਹੀਂ ਹੋਣੀ ਚਾਹੀਦੀ ਹੈ ਤੇ ਬਿਨਾਂ ਐਨਓਸੀ ਦੇ ਰਜਿਸਟਰੀ ਕਿਉਂ ਨਹੀਂ ਕਰ ਰਹੇ। ਇਹਦਾ ਮਤਲਬ ਕਰਪਸ਼ਨ ਹੋ ਰਹੀ ਹੈ, ਗੱਲਾਂ ਬਾਤਾਂ ਚੱਲ ਰਹੀ ਹੈ, ਇਸ ਕਰਕੇ ਉਹਨਾਂ ਨੂੰ ਧਮਕਾਣਾ ਪਿਆ।
ਤੁਹਾਡੇ ਹਲਕਿਆਂ 'ਚ ਵੀ ਹੋ ਰਹੀ ਹੈ?
ਆ ਤਾਂ ਜ਼ਰੂਰ ਡੈਫੀਨਿਟਲੀ ਹੋ ਰਹੀ ਹੈ ਜੀ, ਜਾ ਕੇ ਸਰਕਾਰ ਨੂੰ ਪਤਾ ਕਰੋ ਉੱਥੇ ਤਹਿਸੀਲਾਂ 'ਚ ਕੀ ਚੱਲ ਰਿਹਾ।
ਆਈਆਂ
ਮਤਲਬ ਕੱਲ ਉਹਨਾਂ ਨੇ ਡੀਜੀਪੀ ਸਾਹਿਬ ਨੇ ਬਾਵਨ ਪੁਲਿਸ ਵਾਲੇ ਉਹਨਾਂ ਨੇ ਕਰਤੇ ਸਸਪੈਂਡ। ਅੱਜ ਫੇਰ ਖਬਰ ਆਈ ਹੋਈ ਹੈ ਕੇਐਸਆਈ ਸਾਹਿਬ ਉਹ ਗੈਂਗਸਟਰ ਦੇ ਉਹਨਾਂ ਵਿੱਚ ਉਹ ਮਤਲਬ ਲਿੰਕ ਸੀਗੇ। ਤੇ ਤੁਸੀਂ ਵੱਡੇ ਮਗਰਮੱਛ ਦੀ ਬਾਰ-ਬਾਰ ਗੱਲ ਹੁੰਦੀ ਹੈ। ਇਲੀਗਲ ਮਾਈਨਿੰਗ ਕੋਰਟ ਨੇ ਉਸ ਦਿਨ ਹਾਈ ਕੋਰਟ ਨੇ ਕਿਹਾ ਵੀ ਇੱਕ ਕੋਈ ਬੰਦਾ ਫੜਿਆ, ਉਹ ਡੇਢ ਲੱਖ ਰੁਪਈਆ ਰੋਜ਼ ਦਾ ਉਹ ਮਤਲਬ ਦੋ ਨੰਬਰ ਦੀ ਕਮਾਈ ਹੈ, ਤੇ ਇੱਕ ਬੰਦੇ ਦੀ ਡੇਢ ਲੱਖ ਰੋਜ਼ ਦੀ ਕਮਾਈ ਹੈ ਇਲੀਗਲ ਮਾਈਨਿੰਗ ਦੀ, ਜਿੱਥੇ ਆਪਾਂ ਵੀਹ ਹਜ਼ਾਰ ਕਰੋੜ ਰੁਪਈਏ ਕੱਢਣੇ ਸੀਗੇ ਉੱਥੋਂ, ਤੇ ਉਹ ਕਿੱਥੇ ਹੈ? ਕੋਈ ਚਰਚਾਵਾਂ, ਚਲੋ ਇਹ ਗੱਲਾਂ ਨਾ, ਅਗੇਨ the point is ਇਹ ਸੈਂਸਿਟਿਵ ਮੁੱਦੇ ਸਰਕਾਰ ਵਾਸਤੇ ਕਿਉਂਕਿ they have failed.
Jakhar Sahib, ਤੁਹਾਡੀ ਕੀ ਤਿਆਰੀ ਹੈ? ਤੁਸੀਂ ਅ, ਕਿਹੜੇ ਮਸਲਿਆਂ ਤੇ ਗੱਲ ਕਰੋਗੇ?
ਫਲੋਰ ਦੇ ਉੱਤੇ
ਨਹੀਂ ਕਿ ਮੌਕਾ ਮਿਲਿਆ ਤਾਂ ਮਤਲਬ ਇਹੀ ਮਸਲੇ ਦਾ ਹੀ ਹੈ ਜੀ, ਖੇਤੀਬਾੜੀ ਨੀਤੀ ਹੈ, ਆਪਣੇ ਜਿਹੜਾ Punjab ਦਾ ਪਾਣੀ ਹੈ, ਜਿਹੜਾ ਥੱਲੇ ਪੀਣ ਵਾਲਾ ਪਾਣੀ ਯੋਗ ਪੀਣ ਯੋਗ ਨਹੀਂ ਰਿਹਾ, ਸਾਡੀ ਨਹਿਰਾਂ ਬੰਦ ਪਈ ਹੈ, ਮਤਲਬ ਫਸਲ ਖਰਾਬ ਹੋ ਰਹੀ ਹੈ, ਤੇ ਮਸਲੇ ਤਾਂ ਇਹੀ ਹੈ ਜੀ।
ਔਰ ਕਾਂਗਰਸ ਕਾਂਗਰਸ ਦੇ ਵਿਧਾਇਕਾਂ ਵਾਲੀ ਮੀਟਿੰਗ 'ਚ ਬੈਠੋਗੇ?
ਨਹੀਂ, ਮੈਂ ਤਾਂ ਕਦੋਂ ਦਾ ਸਸਪੈਂਡਡ ਆ ਜੀ, ਤੁਸੀਂ ਬਾਰ-ਬਾਰ ਫਿਰ ਉਹੀ ਗੱਲ ਕਰਦੇ ਹੋ।
ਜਾਖੜ ਸਾਹਿਬ ਸਾਹਮਣੇ ਦੇਖ ਕੇ,
ਉਸ ਮੀਟਿੰਗ 'ਚ ਤਾਂ ਮੈਂ ਬੈਠ ਕੇ ਕੀ ਕਰਾਂਗਾ ਜਦੋਂ ਉਹਨਾਂ ਨੇ ਸਸਪੈਂਡ ਹੀ ਕਰਤਾ। ਮੈਂ ਤਾਂ Punjab ਦੇ ਮੁੱਦਿਆਂ ਤੇ ਗੱਲ ਕਰਾਂਗੇ ਜਿਹੜੇ ਸਾਂਝੇ ਮੁੱਦੇ।
ਅੱਛਾ ਜਾਖੜ ਸਾਹਿਬ, ਕਿਸਾਨ ਕਹਿ ਰਹੇ ਨੇ ਕਿ ਜਿਹੜਾ ਖੇਤੀ ਮੰਡੀਕਰਨ ਵਾਲਾ ਐਕਟ ਹੈ, ਉਹਨੂੰ ਤੁਸੀਂ ਮਤਾ ਲੈ ਕੇ ਰੱਦ ਕਰੋ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਾਖੜ ਸਾਹਿਬ ਸਾਹਮਣੇ।
ਨਹੀਂ ਸਰ, ਮੈਂ ਹੁਣੇ ਗੱਲ ਕੀਤੀ ਸੀ, ਉਹਨੂੰ ਰੱਦ ਕਰ ਦਿਓ ਚਾਹੇ, ਨੋ ਪ੍ਰੋਬਲਮ, ਸਰਕਾਰ ਆਪਣੇ ਸਟੇਟ ਦਾ ਰਾਈਟ ਹੈ, ਲੇਕਿਨ Punjab ਨੂੰ ਕਿਹੜੀ ਚੀਜ਼ ਸੂਟ ਕਰਦੀ ਹੈ ਉਹ ਤਾਂ ਦੱਸੋ, ਉਹਦੇ ਉੱਤੇ ਤਾਂ ਚਰਚਾ ਕਰੀਏ ਵੀ ਆਪਣੇ ਵਾਸਤੇ ਕਿਹੜੇ ਮਤਲਬ ਕਿਹੜੇ ਐਕਟ ਹੈ, ਕਿਹੜੇ ਕਿਹੜੀ ਉਹਦੇ ਵਿੱਚ ਸੋਧ ਕਰਨੀ ਚਾਹੀਦੀ, ਕੀ ਆਪਾਂ ਨੂੰ ਉਹਦੇ ਵਿੱਚ ਮੋਡੀਫਾਈ ਕਰਨਾ ਚਾਹੀਦਾ, ਉਹ ਉਹਦੇ ਉੱਤੇ it was a perfect opportunity. ਅੱਜ ਆਪਾਂ ਉੱਤੇ ਚਰਚਾ ਕਰਦੇ ਸਾਰੇ ਵੀ ਆਹ ਸੈਂਟਰ ਨੇ ਐਕਟ ਭੇਜਿਆ ਸੀ, ਉਹ ਰਿਜੈਕਟ ਕਰਤਾ, ਡਨ, ਨੋ ਪ੍ਰੋਬਲਮ, ਆਪਣਾ ਰਾਈਟ ਹੈ, ਆਪਾਂ ਨੂੰ ਨਹੀਂ ਸੂਟ ਕਰਦਾ, ਪਰ ਆਪਾਂ ਨੂੰ ਕੀ ਸੂਟ ਕਰਦਾ ਉਹਦੇ ਤੇ ਚਰਚਾ ਕਰੀਏ। ਕਿਉਂ ਨਹੀਂ ਆਪਾਂ ਉਹਦੇ ਤੇ ਚਰਚਾ ਕਰਦੇ? ਕਿਸੇ ਨੂੰ ਪਤਾ ਹੀ ਨਹੀਂ ਹੈ, ਮੈਨੂੰ ਵੀ ਨਹੀਂ ਪਤਾ ਵੀ ਸਰਕਾਰ ਨੇ ਰਿਜੈਕਟ ਕਰਕੇ ਆਲਟਰਨੇਟਿਵ ਕੀ ਭੇਜਿਆ, we don't know. ਅੱਜ ਸਾਨੂੰ ਕੋਈ ਨੋਟ ਭੇਜ ਦੇ, ਚਾਰ ਦਿਨ ਪਹਿਲੇ ਨੋਟ ਭੇਜ ਦਿੰਦੇ, ਅਸੀਂ ਉਹਦੇ ਤੇ ਥੋੜਾ ਜਿਹਾ ਸਟੱਡੀ ਕਰ ਲੈਂਦੇ। Thank you ਜੀ।
ਪਤਾ ਮਹਿਲਾਵਾਂ ਨੂੰ, ਸਾਡੀਆਂ ਭੈਣਾਂ ਨੂੰ ਵੀ ਜਿਹੜਾ ਸਰਕਾਰ ਦਾ ਪਿਛਲੀਆਂ ਸਰਕਾਰਾਂ ਬੁਰਾ ਹਾਲ ਕਰਕੇ ਗਈਆਂ ਆ, ਉਹ ਜਿਉਂ-ਜਿਉਂ ਖਜ਼ਾਨੇ ਭਰਨਗੇ ਤੇ ਉਹਦੇ ਵਿੱਚ ਸਾਰਾ ਕੁਝ ਹੋ ਜਾਣਾ ਆ। ਇਹ ਜਿਹੜਾ ਇੱਕੋ ਦਮ ਆਪਾਂ ਕਿਸੇ ਵੀ ਘਰ ਤੇ ਕੋਈ ਜਾਣੇ ਨਵਾਂ ਕਿਸੇ ਘਰ 'ਚ ਜਾਂਦੇ ਆ, ਉਹਦੇ 'ਚ ਵੀ ਆਪਾਂ ਨੂੰ ਟਾਈਮ ਲੱਗਦਾ।
ਹੁਣ ਤਾਂ ਤਿੰਨ ਸਾਲ ਹੋ ਗਏ,
ਤਿੰਨ ਸਾਲ ਹੋ ਗਏ, ਫਿਰ ਬਾਹਲਾ ਚਿਰ ਨਹੀਂ ਹੋਇਆ, ਸਾਰਾ Punjab ਦਾ ਕੰਮ ਆ।
ਪਰ ਚਾਰ ਦਿਨ ਹੋਏ ਦਿੱਲੀ 'ਚ ਕਹਿੰਦੇ ਪੱਚੀ ਸੌ ਰੁਪਏ ਦਿਓ ਮਹਿਲਾਵਾਂ ਨੂੰ ਕਹਿੰਦੇ।
ਆਪਾਂ ਨੂੰ ਨਹੀਂ, ਉਹ ਤਾਂ ਸਾਰੇ ਕਹਿੰਦੇ ਆ, ਜਦੋਂ ਜਦੋਂ ਕਿਸੇ ਦੀ ਵਾਰੀ ਆਉਂਦੀ ਆ।
ਹੂੰ
ਜਿਹੜੇ ਇਹਨਾਂ ਨੇ ਪਿੱਛੇ ਵਾਅਦੇ ਕੀਤੇ ਸੀ ਵੀ ਅਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ, ਬਾਜਵਾ ਸਾਹਿਬ ਨੂੰ ਪੁੱਛੋ ਵੀ ਉਹ ਤੁਸੀਂ ਕਰਜ਼ਾ ਮਾਫ ਕਰਤਾ ਸੀ?
ਹੂੰ
ਬੜਾ ਹੁੱਬ ਹਬਾ ਕੇ ਤੁਸੀਂ ਸਾਰੇ ਕਾਰਡ ਭਰੇ ਸੀ ਲੋਕਾਂ ਦੇ, ਉਦੋਂ ਕਿੱਧਰ ਗਏ ਸੀ? ਉਸ ਤੋਂ ਬਾਅਦ ਫਿਰ ਬੋਲੇ ਨਹੀਂ ਨਹੀਂ ਕੁਛ ਨਹੀਂ, ਕੁਛ ਵੀ ਨਹੀਂ ਦਿੱਤਾ ਕਿਸੇ ਕਿਸਾਨ ਨੂੰ।
ਉਹਨੇ ਪੰਤਾਲੀ ਸੌ ਕਰੋੜ ਰੁਪਏ ਦੀ ਇੱਕ ਕਿਸ਼ਤ ਤਾਂ ਦਿੱਤੀ ਸੀ ਉਹਨੇ।
ਆ ਜਾ ਕੇ ਲਾ ਕੇ ਪੁੱਛੋ ਵੀ ਕਿਸੇ ਦੀ ਕੋਈ ਕਿਸ਼ਤ ਮਾਫ ਹੋਈ। ਅਸੀਂ ਕਿਸਾਨ ਆ, ਹਰ ਇੱਕ ਬੰਦਾ ਜਿਹੜਾ ਉਹ ਕਿਸਾਨੀ ਨਾਲ ਸੰਬੰਧ ਰੱਖਦਾ, ਜਿੰਨੇ ਇੱਥੇ ਐਮਐਲਏ ਆਉਂਦੇ ਆ, ਜਦੋਂ ਵਾਅਦੇ ਆਪ ਪੂਰੇ ਕੀਤੇ ਹੋਣ ਫਿਰ ਆਪਾਂ ਕਿਸੇ ਨੂੰ ਸਵਾਲ ਪੁੱਛਣ ਜੋਗੇ ਹੁੰਦੇ ਆ।
ਹੂੰ ਹੂੰ
ਜਦੋਂ ਆਪ ਫੇਲ ਜਿਹੜੀਆਂ ਸਰਕਾਰਾਂ ਆ, ਉਹ ਕਿਸੇ ਨੂੰ ਸਵਾਲ ਪੁੱਛਦੇ ਚੰਗੇ ਨਹੀਂ ਲੱਗਦੇ। ਸਾਡੇ ਤੋਂ ਪੁੱਛਣ ਜਦੋਂ ਸਾਡੇ ਪੰਜ ਸਾਲ ਪੂਰੇ ਹੋ ਜਾਣਗੇ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਪੂਰੇ ਹੋਏ ਕਿ ਨਹੀਂ ਹੋਏ। ਇਹਨਾਂ ਨੂੰ ਜ਼ਿਆਦਾ ਕਾਹਲੀ ਆ। ਇਹਨਾਂ ਨੇ ਪਿਛਲੀ ਵਾਰੀ ਲੋਕ ਪੁੱਛਦੇ ਰਹੇ, ਉਦੋਂ ਕੁਝ ਵੀ ਨਹੀਂ ਕਰਕੇ ਦਿੱਤਾ।
ਮਾਈਨਿੰਗ ਦੇ ਪੈਸੇ ਤੇ ਬੜਾ ਇਹ ਆਰੋਪ ਲਾ ਰਹੇ ਨੇ ਕਿ ਮਾਈਨਿੰਗ ਬਹੁਤ ਵੱਡੇ ਪੱਧਰ ਤੇ Punjab 'ਚ ਹੋ ਰਹੀ।
ਬਿਲਕੁਲ ਸਾਰਾ ਕੁਝ ਜਾਂ ਤੇ ਮਾਈਨਿੰਗ ਦਾ ਸ਼ੋਅ ਕਰਿਆ ਕਰਨ ਵੀ ਫਲਾਣੇ ਥਾਂ ਮਾਈਨਿੰਗ ਹੋ ਰਹੀ ਆ। ਆਪਾਂ ਕਹਿ ਦੇਣਾ ਤੇ ਸਬੂਤ ਦੇਣੇ ਉਹਦੇ ਚ ਔਖੇ ਆ। ਜਦੋਂ ਆਪਾਂ ਕੁਝ ਵੀ, ਮੈਂ ਤੁਹਾਨੂੰ ਕੁਝ ਕਹਿ ਦਾਂ, ਤੁਸੀਂ ਮੈਨੂੰ ਕੁਝ ਕਹਿ ਦਿਓ, ਗੱਲ ਤਾਂ ਸਬੂਤਾਂ ਦੇ ਆਧਾਰ ਤੇ ਹੁੰਦੀ ਆ। ਜਿਹੜੇ ਜਦੋਂ ਇੱਥੇ ਲਿਆਉਣ, ਜਿਸ ਤਰ੍ਹਾਂ ਵੀਡੀਓ ਬਣਦੀ ਆ, ਅੱਜ ਪ੍ਰੈਸ ਦਾ ਯੁੱਗ ਆ, ਕਿਸੇ ਕਿਤੇ ਵੀ ਜਾ ਕੇ ਪ੍ਰੈਸ ਜਾ ਕੇ ਕਿਸੇ ਨੂੰ ਪੁੱਛ ਸਕਦੀ ਕਿਤੇ ਮਾਈਨਿੰਗ ਹੋ ਰਹੀ ਆ, ਜੇ ਲੀਗਲ ਹੋ ਰਹੀ ਆ, ਅਨਲੀਗਲ ਹੋ ਰਹੀ ਆ, ਫਟ ਪਤਾ ਲੱਗ ਜਾਂਦਾ ਤੇ ਉਹਦਾ ਦੱਸਣ, ਸਬੂਤ ਦੇਣ ਤੋਂ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਊ।
ਹੂੰ ਰਾਤਾਂ ਨੂੰ ਤਾਂ ਮਾਈਨਿੰਗ ਹੋ ਨਹੀਂ ਸਕਦੀ, ਪਰ Punjab 'ਚ ਬੜੀਆਂ ਵੀਡੀਓ ਆਈਆਂ ਕਿ ਰਾਤਾਂ ਨੂੰ ਵੀ ਹੋ ਰਹੀ।
ਮੈਂ ਹਾਂ ਜਿੱਥੇ ਵੀ ਹੋ ਸਕਦੀ, ਤੁਹਾਡੇ ਕੈਮਰੇ ਤੋਂ ਕੋਈ ਬੰਦਾ ਨਹੀਂ ਛੁਪ ਸਕਦਾ। ਜਦੋਂ ਵੀ ਕਿਤੇ ਹੋਊਗੀ ਉੱਤੇ ਸਰਕਾਰ ਉਹਦੇ ਨਾਲ ਦੀ ਨਾਲ ਕਾਰਵਾਈ ਕਰਦੀ ਆ, ਕੋਈ ਨਹੀਂ ਕਿਸੇ ਤੋਂ ਬਚ ਸਕਦਾ।
ਠੀਕ ਹੈ ਜੀ। ਤਾਂ ਕੁਲਦੀਪ ਜਿਹੜੇ ਕੱਲ
ਰਿਹਾ ਹੈ, ਆਪਣੇ ਆਪ ਨੂੰ ਇਕਜੁੱਟ ਦਿਖਾਉਣ ਦਾ ਇੱਕ ਪ੍ਰਯਾਸ ਜਿਹੜਾ ਹੈ ਕੀਤਾ ਜਾ ਰਿਹਾ ਹੈ। ਔਰ ਜਦੋਂ ਕਿ ਬਜਟ ਸੈਸ਼ਨ ਆਉਣ ਵਾਲਾ ਸੀ, ਐਸੇ ਸਮੇਂ 'ਚ ਐਸੇ ਕੀ ਕਾਰਨ ਹੋ ਗਏ, ਉਹ ਤੋਂ ਦੇਖ ਕੇ ਹੀ ਪਤਾ ਲੱਗੇਗਾ ਨਾ। ਲੇਕਿਨ ਜਿਹੜਾ ਏਜੰਡਾ ਭੇਜਿਆ ਉਹ ਕੋਈ ਉਤਸ਼ਾਹਵਰਧਕ ਨਹੀਂ ਹੈ ਔਰ ਤਿੰਨ ਸਾਲਾਂ 'ਚ ਇਸ ਸਰਕਾਰ ਨੇ ਕੋਈ ਵੀ ਸਾਰਥਕ ਚਰਚਾ ਨਹੀਂ ਕੀਤੀ। ਜਿਨ੍ਹਾਂ ਕਮਿਟਮੈਂਟ ਦੇ ਨਾਲ ਇਹਨਾਂ ਨੇ ਝੂਠ ਬੋਲ ਕੇ, ਲਾਰੇ ਲਾ ਕੇ ਸਰਕਾਰ ਪ੍ਰਾਪਤ ਕੀਤੀ ਸੀ, ਅੱਜ ਉਹ ਮੁੱਦੇ ਉਦਾਂ ਦੀ ਉਦਾਂ ਹੀ ਖੜੇ ਹੈ। ਚਾਹੇ ਉਹ ਕਾਨੂੰਨ ਵਿਵਸਥਾ ਹੈ, ਚਾਹੇ ਨਸ਼ਾ ਹੈ, ਚਾਹੇ ਕਿਸਾਨ ਦੇ ਨਾਲ ਜੁੜੇ ਹੋਏ ਮੁੱਦੇ ਨੇ ਔਰ ਚਾਹੇ ਭੈਣਾਂ ਨਾਲ ਕੀਤੀ ਕਮਿਟਮੈਂਟ ਹੈ, ਇਹਨਾਂ ਨੇ ਕੋਈ ਪੂਰੀ ਨਹੀਂ ਕੀਤੀ। ਔਰ ਇਹ ਕੇਵਲ ਆਪਣੇ ਆਪ ਨੂੰ ਮੈਨੂੰ ਲੱਗਦਾ ਹੈ ਕਿ ਦਿੱਲੀ ਦੀ ਹਾਰ ਦੇ ਕਾਰਨ ਜਿਹੜੀ ਛਟਪਟਾਹਟ ਹੈ Punjab ਦੀ ਰਾਜਨੀਤੀ ਦੇ ਅੰਦਰ, ਉਹਦੇ ਅੰਦਰ ਇੱਕ ਨਾ ਇੱਕ ਆਖਰੀ ਕੋਸ਼ਿਸ਼ ਕਰ ਰਹੇ ਨੇ ਇਹ ਮੈਸੇਜ ਦੇਣ ਦੀ ਕਿ ਅਸੀਂ ਸਾਰੇ ਇਕੱਠੇ ਹਾਂ, ਪਰ ਅੰਦਰ ਬਹੁਤ ਕੁਝ ਚੱਲ ਰਿਹਾ।
ਬਜਟ ਸੈਸ਼ਨ ਡਿਲੇ ਹੋ ਗਿਆ ਸਰ, ਬਜਟ ਸੈਸ਼ਨ ਡਿਲੇ ਹੋਇਆ।
ਉਦੋਂ ਇਹ ਮੰਗ ਕਰਦੀ ਹੁੰਦੀ ਸੀ ਕਿ ਸੈਸ਼ਨ ਜਿਹੜਾ ਲੰਬਾ ਹੋਣਾ ਚਾਹੀਦਾ, ਸੱਤ ਸੱਤ ਦਿਨ ਦਾ ਹੋਣਾ ਚਾਹੀਦਾ, ਦਸ ਦਿਨ ਦਾ ਹੋਣਾ ਚਾਹੀਦਾ। ਹੁਣ ਇਹਨਾਂ ਨੇ ਤਿੰਨ ਸਾਲਾਂ ਦੇ ਅੰਦਰ ਸੈਸ਼ਨ ਕਰਨ ਤੋਂ, ਸਦਨ ਬੁਲਾਉਣ ਤੋਂ ਇਹ ਡਰਦੇ ਨੇ, ਕਿਉਂਕਿ ਸਾਰਥਕ ਚਰਚਾ ਜਿਹੜੀ ਅੰਦਰ ਹੋਣੀ ਚਾਹੀਦੀ ਹੈ Punjab ਦੇ ਮੁੱਦਿਆਂ ਨੂੰ ਲੈ ਕੇ, Punjab ਦੇ ਲੋਕਾਂ ਨੂੰ ਲੈ ਕੇ, Punjab ਦੇ ਗਰੀਬ ਨੂੰ ਲੈ ਕੇ, ਇਹ ਉਹਦੇ ਤੋਂ ਭੱਜਦੀ ਹੈ। ਔਰ ਇਸ ਜਿਸ ਵੇਲੇ ਕਿ ਇਹ ਖੜਾ ਸੀ ਕਿ ਆਉਣ ਵਾਲਾ ਹੈ ਬਜਟ ਸੈਸ਼ਨ, ਤੇ ਮੈਨੂੰ ਲੱਗਦਾ ਅੱਜ ਦੇ ਸੈਸ਼ਨ ਦਾ ਕੋਈ ਔਚਿਤਯ ਨਹੀਂ ਸੀ। ਉਸ ਸੈਸ਼ਨ ਨੂੰ ਤੁਸੀਂ ਅੱਠ ਦਸ ਦਿਨ ਦਾ ਕਰਦੇ ਔਰ ਹਰ ਵਿਧਾਨ ਸਭਾ ਦੇ ਦੇ ਉੱਤੇ ਵੀ ਚਰਚਾ ਹੁੰਦੀ। ਕਿਸੇ ਵੀ ਵਿਧਾਇਕ ਨੂੰ ਆਪਣੀ ਵਿਧਾਨ ਸਭਾ ਦੇ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਉਠਾਉਣ ਦਾ ਮੌਕਾ ਤੱਕ ਤੇ ਇੱਥੇ ਮਿਲਦਾ ਨਹੀਂ ਹੈ। ਇਸ ਸ਼ੋਰ ਸ਼ਰਾਬੇ ਦੇ ਅੰਦਰ ਨਿਕਲ ਜਾਂਦਾ। ਹੁਣ ਵੀ ਤੁਸੀਂ ਇਹ ਦੇਖਣਾ, ਇਹ ਡੰਗ ਟਪਾਈ ਹੈ ਔਰ ਕੇਵਲ ਔਰ ਕੇਵਲ ਦਿੱਲੀ ਦੀ ਹਾਰ ਜਿਹੜੀ ਹੋਈ ਹੈ ਉਹਦੇ ਕਾਰਨ ਜਿਹੜਾ ਦਿੱਲੀ 'ਚ ਤੀਲਾ ਤੀਲਾ ਵਿਖਰੀ ਹੈ ਆਮ ਆਦਮੀ ਪਾਰਟੀ, Punjab ਦੇ ਅੰਦਰ ਅਸੀਂ ਇਕੱਠੇ ਆ, ਇਹ ਦਿਖਾਉਣ ਦੀ ਇੱਕ ਨਾਕਾਮਯਾਬ ਕੋਸ਼ਿਸ਼ ਕਰ ਰਹੀ ਹੈ।
ਤੁਹਾਡੀ ਸਰਕਾਰ ਤੋਂ ਪੱਚੀ ਸੌ ਰੁਪਏ ਮੰਗਦੇ ਆ ਦਿੱਲੀ ਦੇ ਵਿੱਚ, ਤੁਹਾਡੀ ਸਰਕਾਰ ਤੋਂ ਪੱਚੀ ਸੌ ਮੰਗਦੇ ਆ, Punjab 'ਚ ਹਲੇ ਹਜ਼ਾਰ ਰੁਪਏ ਦਿੱਤਾ ਨਹੀਂ।
ਮੈਨੂੰ ਇਹ ਦੱਸੋ, ਮੈਨੂੰ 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 ਦੱਸੋ, ਮੈਨੂੰ ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਸੀਂ ਇਸ ਗੱਲ ਤੇ ਘੇਰੋ ਮੰਗੋਗੇ ਵਿਧਾਨ ਸਭਾ ਫਲੋਰ ਤੇ?
ਜਿਨ੍ਹਾਂ ਨੇ ਤਿੰਨ ਸਾਲ ਹੋ ਗਏ, ਹੈ ਹਿੰਮਤ ਮਾਨ ਸਾਹਿਬ ਚ ਤੇ ਘੋਸ਼ਣਾ ਕਰਨ ਅੱਜ ਕਿ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿਆਂਗੇ ਔਰ ਪਿਛਲੇ ਤਿੰਨ ਸਾਲ ਦਾ ਵੀ ਦਿਆਂਗੇ। ਕਮਿਟਮੈਂਟ ਜਿਹੜੀ ਕੀਤੀ ਹੈ। ਰਹੀ ਗੱਲ ਦਿੱਲੀ ਦੀ, ਦਿੱਲੀ ਦੀ ਸਰਕਾਰ ਨੇ ਜਿਹੜੀ ਕਮਿਟਮੈਂਟ ਕੀਤੀ ਹੈ ਉਹਨੂੰ ਅਕਸ਼ਰਸ਼ਾ ਪਾਲਣ ਕਰਨਗੇ। ਤੁਸੀਂ ਦੇਖਿਆ ਹੀ ਹੈ, ਜਮਨਾ ਦੀ ਸਫਾਈ ਸ਼ੁਰੂ ਹੋ ਗਈ ਹੈ। ਇਹ ਕਿਉਂ ਨਹੀਂ ਕਰ ਪਏ? ਇਹਨਾਂ ਦਾ ਧਿਆਨ ਕੇਵਲ ਲੜਨ ਚ ਰਿਹਾ, ਰੋਲਾ ਪਾਉਣ ਚ ਰਿਹਾ, ਲੋਕਾਂ ਨੂੰ ਬਰਗਲਾਉਣ ਚ ਰਿਹਾ ਔਰ ਉਹਦਾ ਪਰਿਣਾਮ ਉਹਨਾਂ ਨੇ ਦੇਖ ਲਿਆ।
ਠੀਕ ਹੈ ਜੀ।
ਨਹੀਂ ਪਤਾ ਲੱਗ ਰਿਹਾ ਕਾਹਦਾ ਇਹ ਕਹਿੰਦੇ ਸਪੈਸ਼ਲ ਸੈਸ਼ਨ 'ਚ ਹੈ ਕੀ ਹੈ ਕਹਿੰਦੇ।
ਹੈ ਜੀ, ਹੁਣ ਪਤਾ ਨਹੀਂ ਲੱਗੇ ਸੈਸ਼ਨ ਕਾਹਦਾ, ਫਿਰ ਲੱਗ ਜੂ ਅੰਦਰ ਜਾ ਕੇ ਪਤਾ।
ਨਹੀਂ ਕਹਿੰਦੇ ਪਤਾ ਨਹੀਂ ਪਰ ਬੀਜੇਪੀ ਵਾਲੇ ਕਹਿੰਦੇ ਕਹਿੰਦੇ ਸੱਤ ਤੋਂ ਪੱਚੀ ਸੌ ਰੁਪਏ ਮੰਗਦੇ ਆ।
ਪਾਰਲੀਮੈਂਟਰੀ ਅਫੇਅਰਸ ਦੇ ਮੁਤਾਬਕ ਇਹਨਾਂ ਦਾ ਕਹਿਣਾ ਹੁੰਦਾ ਸੀ ਕਿ ਤਿੰਨੋਂ ਸੈਸ਼ਨਸ ਦੇ ਵਿੱਚ ਮਿਨੀਮਮ ਸਿਟਿੰਗਸ ਚਾਲੀ ਹੋਣੀਆਂ ਚਾਹੀਦੀਆਂ, ਇੱਕ ਸੌ ਵੀਹ ਦਿਨ ਹੋਣਾ ਚਾਹੀਦਾ। Unfortunately, they have been running away, ਭੱਜਦੇ ਨਜ਼ਰ ਆ ਰਹੇ। ਗਵਰਨਮੈਂਟ ਕੋ ਪਰਫਾਰਮੈਂਸ ਵਿਖਾਉਣ ਨੂੰ ਕੁਝ ਵੀ ਹੈ ਨਹੀਂ। ਤਕਰੀਬਨ ਤੁਸੀਂ ਵੇਖੋ, ਪਹਿਲੀ ਦਫਾ ਹੋਇਆ ਪਚੱਤਰ ਸਾਲਾਂ ਦੇ ਵਿੱਚ ਕਿ ਵਿੰਟਰ ਸੈਸ਼ਨ ਹੀ ਨਹੀਂ ਬੁਲਾਇਆ ਗਿਆ। ਹੁਣ ਆ ਸਪੈਸ਼ਲ ਸੈਸ਼ਨ ਦਾ ਨਾਂ ਦੇ ਦਿੱਤਾ, ਕਿਸੇ ਨੂੰ ਪਤਾ ਹੀ ਨਹੀਂ ਸਪੈਸ਼ਲ ਸੈਸ਼ਨ ਕਿਹੜੀ ਗੱਲ ਕਰ। ਇਸ ਗੱਲ ਕਰਨ ਸਪੈਸ਼ਲ ਸੈਸ਼ਨ ਹੈ ਕਿ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਇੱਥੇ ਸਰਕਾਰ ਭਗਵੰਤ ਮਾਨ ਤੇ ਰਨ ਨਹੀਂ ਕਰ ਰਹੇ, ਇੱਥੇ ਤੇ ਗੈਂਗਸਟਰਸ ਰਨ ਕਰ ਰਹੇ ਨੇ। ਫਿਰੌਤੀਆਂ ਦਾ ਦੌਰ, ਗੈਂਗਸਟਰਸ ਦਾ ਦੌਰ, ਡਰੱਗਸ ਦਾ ਦੌਰ, ਇਲੀਗਲ ਮਾਈਨਿੰਗ ਦਾ ਦੌਰ, ਗੁੰਡਾਗਰਦੀ ਦਾ ਦੌਰ। ਕੋਈ ਗਵਰਨਮੈਂਟ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਸਰਕਾਰ ਨੂੰ ਵੀਹ ਮਹੀਨਿਆਂ ਬਾਅਦ ਪਤਾ ਲੱਗਾ ਕਿ ਇੱਕ ਮਹਿਕਮਾ ਜਿਹੜਾ ਸੀ ਉਹ ਐਗਜ਼ਿਸਟ ਹੀ ਨਹੀਂ ਕਰਦਾ। ਮੰਤਰੀ ਸਾਹਿਬ ਮੁੱਛਾਂ ਨੂੰ ਤਾ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰਹੇ। ਵੀਹ ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋਲ ਤਾਂ ਮਹਿਕਮਾ ਹੀ ਹੈ ਨਹੀਂ। ਇਹ ਸਰਕਾਰ ਦਾ ਹਾਲ ਹਾਲ ਹੈ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜਾ ਹੱਥ ਕੀ ਕਰ ਰਿਹਾ। EMPLOYEES ਦੁਖੀ, ਕੋਈ ਇੱਕ ਵੀ ਪ੍ਰੋਮਿਸ ਇਹੋ ਜਿਹਾ ਨਹੀਂ ਜਿਹੜਾ ਮੀਟ ਕੀਤਾ ਹੋਏ। ਦਿੱਲੀ ਵਾਲਿਆਂ ਦਾ ਕਬਜ਼ਾ Punjab ਤੇ ਹੋ ਗਿਆ। ਜਿਸ ਤਰ੍ਹਾਂ ਕਿਸੇ ਟਾਈਮ ਬ੍ਰਿਟਿਸ਼ ਇੰਡੀਆ ਦੇ ਸਰ ਜੌਨ ਲਾਰੈਂਸ ਆਏ ਸੀ ਸਿੱਖ ਰਾਜ ਤੇ ਕਾਬਜ਼ ਹੋਣ ਵਾਸਤੇ, ਇਸ ਤਰ੍ਹਾਂ ਹੀ ਅੱਜ ਮਨੀਸ਼ ਸਿਸੋਦੀਆ ਦਿੱਲੀ 'ਚ ਨਾ ਇਸ ਟਾਈਮ ਐਮਐਲਏ ਹੈ, ਨਾ ਮਿਨਿਸਟਰ ਹੈ। ਉਹਨੂੰ ਸੱਤ ਮਹਿਕਮੇ ਦੇ ਦਿੱਤੇ ਕਿ ਤੁਸੀਂ ਆ ਕੇ ਮਹਿਕਮੇ ਰਨ ਕਰੋ। ਦਾ ਮਤਲਬ ਤਿੰਨ ਸਾਲ ਬਾਅਦ ਇਹਨਾਂ ਨੂੰ ਇਹ ਸਾਫ਼ ਤੌਰ ਉਹਨਾਂ ਨੇ ਮੈਸੇਜ ਦਿੱਤਾ ਕਿ ਪੰਜਾਬੀ ਕਾਬਲ ਹੀ ਨਹੀਂ ਆਪਣੀ ਗਵਰਨਮੈਂਟ ਰਨ ਕਰ। ਕਿਹੜੀ ਪੋਜੀਸ਼ਨ ਦੇ ਵਿੱਚ ਸਿਸੋਦੀਆ ਆਇਆ, ਕਿਹੜੀ ਪੋਜੀਸ਼ਨ ਵਿੱਚ ਸਤਿੰਦਰ ਜੈਨ ਇੱਥੇ ਆਇਆ, ਕਿਹੜੀ ਪੋਜੀਸ਼ਨ ਦੇ ਵਿੱਚ ਆ ਜਿਹੜਾ ਵਿਪੁਲ ਕੁਮਾਰ, ਇਹ ਕਿਹੜੀ ਗੱਲ 'ਚ ਬੈਠਾ ਸੁਪਰ ਚੀਫ ਮਿਨਿਸਟਰ ਬਣਿਆ? ਚੀਫ ਮਿਨਿਸਟਰ ਧੋਖਾ ਕਰ ਰਿਹਾ Punjab ਨੂੰ, ਕਿਉਂਕਿ ਇਹਦੇ ਹੱਥ ਦੇ ਵਿੱਚ ਤਾਂ ਕੋਈ ਚੀਜ਼ ਹੀ ਹੈ ਨਹੀਂ। ਜਿੰਨੀਆਂ ਕੱਲ ਪਰਸੋਂ ਦੀਆਂ ਬਦਲੀਆਂ ਹੋਈਆਂ, ਸਾਰੀਆਂ ਦੀਆਂ ਸਾਰੀਆਂ ਦਿੱਲੀ ਚੋਂ ਹੋ ਰਹੀਆਂ।
ਕੇਜਰੀਵਾਲ ਸਾਹਿਬ ਦਾ ਸਾਰਾ ਪੈਰਾਫਰਨੀਲੀਆ ਜਿਹੜਾ ਦਿੱਲੀ ਚੋਂ ਕੱਢਿਆ ਇੱਥੇ ਆ ਰਿਹਾ, ਪੰਜਾਬੀਆਂ ਤੇ ਬੋਝ ਬਣ ਰਿਹਾ। ਨੌਕਰੀਆਂ ਨਾਨ ਪੰਜਾਬੀ ਨੂੰ ਜਾ ਰਹੀਆਂ। ਪੰਜਾਬੀਆਂ ਦਾ ਜੋ ਬੁਰਾ ਹਾਲ ਸਾਡੇ ਬਾਹਰੋਂ ਜਿਹੜੇ ਇਮੀਗ੍ਰੈਂਟਸ ਇੱਥੇ ਘੱਲੇ ਗਏ ਨੇ, ਜੋ ਸਾਡੇ ਨੌਜਵਾਨ ਬੱਚਿਆਂ ਦਾ ਹੋਇਆ, ਚੀਫ ਮਿਨਿਸਟਰ ਉੱਥੇ ਗਏ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਕੋਈ ਰੀਹੈਬਿਲਿਟੇਸ਼ਨ ਪੈਕੇਜ ਹੈ ਉਹਨਾਂ ਵਾਸਤੇ? ਕੀ ਆਫਰ ਕਰਨ ਗਏ ਹੋ ਤੁਸੀਂ? ਤੁਸੀਂ ਤਾਂ ਕਹਿੰਦੇ ਸੀ ਰਿਵਰਸ ਮਾਈਗ੍ਰੇਸ਼ਨ ਹੋਏਗੀ। ਇਹ ਰਿਵਰਸ ਮਾਈਗ੍ਰੇਸ਼ਨ ਕੀ ਇਸ ਢੰਗ ਦੀ ਹੋਏਗੀ ਜੀ? ਤੁਹਾਡੇ ਕੋਲ, ਤੁਸੀਂ ਹੋਮ ਮਿਨਿਸਟਰ ਹੋ, ਇੱਥੇ ਆਲਰੇਡੀ ਗਵਰਨਮੈਂਟ ਦੇ ਕੋਲ ਇਹਨਾਂ ਦੇ ਜਿਹੜੇ ਬਾਹਰ ਘੱਲਣ ਵਾਲੇ ਏਜੰਟਸ ਨੇ, ਇਹਨਾਂ ਦੇ ਅਗੇਂਸਟ ਕਾਨੂੰਨ ਹੈ ਨੇ, ਇੱਥੇ ਹਿਊਮਨ ਟ੍ਰੈਫਿਕਿੰਗ ਦੇ ਕਾਨੂੰਨ ਹੈ। ਤੁਸੀਂ
ਗਈਆਂ। ਉਹ Punjab ਵਿਧਾਨ ਸਭਾ ਦੀ ਅਨੁਮਾਨ ਕਮੇਟੀ ਅਤੇ ਸਥਾਨਕ ਸੰਸਥਾਵਾਂ ਸੰਬੰਧੀ ਕਮੇਟੀ ਦੇ ਮੈਂਬਰ ਵੀ ਰਹੇ। ਡਾਕਟਰ ਮਨਮੋਹਨ ਸਿੰਘ ਜੀ, ਸਾਬਕਾ ਪ੍ਰਧਾਨ ਮੰਤਰੀ, ਉਹ ਵੀ ਸਾਨੂੰ ਮਿਤੀ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦਾ ਜਨਮ ਮਿਤੀ ਛੱਬੀ ਸਤੰਬਰ ਉੱਨੀ ਸੌ ਬੱਤੀ ਨੂੰ ਪਿੰਡ ਗਾਹ, ਲਹਿੰਦਾ Punjab, ਪਾਕਿਸਤਾਨ ਵਿਖੇ ਹੋਇਆ। ਉਹਨਾਂ ਵੱਲੋਂ ਸਾਲ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ।